ਬਹੁਤ ਹੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਕਿ ਮਸ਼ਹੂਰ ਕਮੇਡੀਅਨ sanga bhau ਦੇ ਇਕਲੌਤੇ ਪੁੱਤਰ ਦਾ 6 ਸਾਲ ਦੀ ਉਮਰ ਦੇ ਵਿੱਚ ਦਿਹਾਂਤ ਹੋ ਗਿਆ। ਤਾਂ ਇਸ ਦੇ ਨਾਲ ਹੀ ਦੱਸਦੀ ਕਿ ਸੰਘੇ ਦਾ ਇਕਲੌਤਾ ਪੁੱਤਰ ਸੀ ਜੋ ਕਿ ਲੰਬੇ ਸਮੇਂ ਤੋਂ ਬਿਮਾਰ ਚੱਲ ਰਿਹਾ ਸੀ। ਇਸ ਦੇ ਨਾਲ ਹੀ ਤੁਹਾਨੂੰ ਦੱਸਦੀ ਕਿ ਭਾਵੇਂ ਉਹ ਕਮੇਡੀ ਦੇ ਨਾਲ ਲੋਕਾਂ ਨੂੰ ਹਸਾਉਣ ਦੇ ਸਮਰੱਥ ਹੈ, ਪਰ ਇਸ ਦਰਦਨਾਕ ਘਟਨਾ ਨੇ ਉਸ ਦੀ ਜ਼ਿੰਦਗੀ 'ਚ ਬਹੁਤ ਵੱਡਾ ਸਦਮਾ ਦਿੱਤਾ ਹੈ। ਇਹ ਸਮਾਂ ਉਸ ਦੇ ਲਈ ਅਤੇ ਉਸ ਦੇ ਪਰਿਵਾਰ ਦੇ ਲਈ ਬਹੁਤ ਹੀ ਮੁਸ਼ਕਲਾਂ ਭਰਾ ਹੈ। ਇਸ ਦੁੱਖ ਦੀ ਘੜੀ ਦੇ ਵਿੱਚ ਉਸ ਨੂੰ ਉਸ ਦੇ ਦੋਸਤਾਂ, ਪ੍ਰਸ਼ੰਸਕਾਂ ਅਤੇ ਸਮੁੱਚੇ ਭਾਈਚਾਰੇ ਦੇ ਵੱਲੋਂ ਉਸ ਦਾ ਹੌਸਲਾ ਵਧਾਉਣ ਅਤੇ ਉਸ ਦਾ ਦੁੱਖ ਸਾਂਝਾ ਕਰਨ ਦੀ ਲੋੜ ਹੈ।
ਬੇਟਾ ਹੈ ਮੇਰਾ, ਬੇਟਾ ਮੇਰਾ ਠੀਕ ਨਹੀਂ ਸੀ, ਕਾਫੀ 6 ਸਾਲ ਤੋਂ ਮੰਜੇ ਤੇ ਹੀ ਚੱਲਦਾ। ਹਾਂ, ਤੇ ਉਹ ਤਰ੍ਹਾਂ ਮੇਰੇ ਨਾਲ ਹਾਂ ਸਿਰ ਨੂੰ ਸਿਰ ਘੁੱਟਿਆ ਗਿਆ ਉਹਦਾ ਨਰਸਾਂ ਕੋਲ। ਮੁੜ ਕੇ ਠੀਕ ਹੀ ਮੇਰੇ ਨਾਲ, ਚਲੋ ਚਲੋ ਸਾਨੂੰ ਪਤਾ ਲੱਗ ਜਾਂਦਾ ਸੀ। ਜਦੋਂ ਮੈਂ ਤਿਆਰ ਹੋਣਾ, ਪੱਗ ਬੰਨ੍ਹਣੀ, ਉਦੋਂ ਮੈਂ ਉਹਨੂੰ ਮਿਲ ਕੇ ਜਾਣਾ, ਉਹਦੇ ਨਾਲ ਪੱਪੀਆਂ ਲੈ ਕੇ ਆਉਣੀਆਂ, ਉਹਨੂੰ ਹਾਂ ਕਰਨਾ, ਜੱਫੀ ਪਾਉਣੀ, ਪਤਾ ਲੱਗ ਜਾਂਦਾ ਸੀ ਮੇਰਾ ਡੈਡੀ ਆ। ਤੇ ਕੱਲ੍ਹ ਸ਼ਾਮੀ 5 ਵਜੇ ਬਾਜ਼ਾਰੋਂ ਮੈਂ ਗੋਲੀਆਂ ਲੈ ਕੇ ਆਇਆ ਉਹਨੂੰ ਦੇਣਾ ਤੇ ਸ਼ੀਸ਼ੀ, ਤੇ ਠੀਕ ਨਹੀਂ ਸੀ। ਉਹ ਤੋਂ ਬਾਅਦ ਛੇਤੀ ਮੁੜ ਕੇ ਉਹ ਪੂਰਾ ਹੋ ਜਾਂਦਾ ਆ, 10-15 ਮਿੰਟਾਂ 'ਚ ਪੂਰਾ ਹੋ ਗਿਆ। ਹਾਂ, ਬੜਾ ਇੱਕੋ ਬੇਟਾ ਸੀ ਮੇਰਾ, ਇਹੋ 1.25 ਲੱਖ ਬੇਟਾ। ਹਾਂ, ਗੁਰਕੀਰਤਨ ਸਿੰਘ ਮੇਰੇ ਨਾਂ ਹੈ ਬੇਟੇ ਦਾ। ਘਰ ਦੇ ਮੇਰੇ ਨੇ, ਮੇਰੇ ਗੁਰਪ੍ਰੀਤ ਆ, ਉਹ ਅੱਗੇ ਨਹੀਂ ਠੀਕ, ਉਹਨਾਂ ਨੂੰ ਕੈਂਸਰ ਆ ਤੇ ਉਹ ਗੁਰੂ ਰਾਮਦਾਸ ਉਹ ਕੈਂਸਰ ਦੀ ਚੱਲਣ ਡਈ ਉਹਨਾਂ ਦੇ, ਕੀਮੋ ਲੱਗੀ, ਕਰਨਾ ਲੱਗੀ, ਹੁਣ ਗੋਲੀਆਂ ਚੱਲਦੀਆਂ। ਬਾਕੀ ਚਲੋ ਬਹੁਤ ਮਾੜੀ ਹੋਈ ਆ, ਚਲੋ ਹੁਣ ਆਪਾਂ ਕਰ ਨਹੀਂ ਤੱਕ ਜਾਂਦੇ ਆ, ਰੱਬ ਦਾ ਭਾਣਾ ਆ, ਠੀਕ ਆ ਨਾ? ਵੱਡਾ ਚਿਹਰਾ ਕਰਕੇ ਮੰਨਣਾ ਪਊ ਰੱਬ ਦਾ ਭਾਣਾ। ਬੜੇ ਸਾਰੀ ਉਮਰ ਦਾ ਦੁੱਖ ਰਹਿਣਾ ਆ ਜਿਹੜਾ ਸਾਨੂੰ ਛੱਡ ਗਿਆ ਉਹ ਅੱਜ। ਹਾਂ, ਬਹੁਤ ਮਾੜੀ ਗੱਲ ਹੋਈ।
ਇਲਾਜ ਵਗੈਰਾ ਤਾਂ ਚੱਲਦਾ?
ਹਾਂ, ਚੱਲਦਾ ਸੀ ਉਹਦਾ ਜੀ। ਹਾਂ, ਗੋਲੀਆਂ ਚੱਲਦੀਆਂ ਸੀ ਉੱਥੇ ਤੇ ਵਧੀਆ ਸੀ। ਚਲੋ ਬੜਾ ਕੋਈ ਗੱਲ ਨਾ, ਮੈਂ ਕਰਨ ਵਾਲੀ ਗੱਲ ਨਹੀਂ ਕੋਈ ਗੱਲ। ਜੋ ਹੋਇਆ, ਜੋ ਰੱਬ ਨੇ ਕੀਤਾ, ਚਲੋ ਉਹਦੇ ਭਾਣੇ ਅੰਦਰ ਹੀ ਆ। ਬੇਟਾ ਹੈ ਮੇਰਾ, ਬੇਟਾ ਮੇਰਾ ਠੀਕ ਨਹੀਂ ਸੀ, ਕਾਫੀ 6 ਸਾਲ ਤੋਂ ਮੰਜੇ ਤੇ ਹੀ ਚੱਲਦਾ। ਹਾਂ, ਤੇ ਉਹ ਤਰ੍ਹਾਂ ਮੇਰੇ ਨਾਲ ਹਾਂ ਸਿਰ ਨੂੰ ਸਿਰ ਘੁੱਟਿਆ ਗਿਆ ਉਹਦਾ ਨਰਸਾਂ ਕੋਲ। ਮੁੜ ਕੇ ਠੀਕ ਹੀ ਮੇਰੇ ਨਾਲ, ਚਲੋ ਚਲੋ ਸਾਨੂੰ ਪਤਾ ਲੱਗ ਜਾਂਦਾ ਸੀ। ਜਦੋਂ ਮੈਂ ਤਿਆਰ ਹੋਣਾ, ਪੱਗ ਬੰਨ੍ਹਣੀ, ਉਦੋਂ ਮੈਂ ਉਹਨੂੰ ਮਿਲ ਕੇ ਜਾਣਾ, ਉਹਦੇ ਨਾਲ ਪੱਪੀਆਂ ਲੈ ਕੇ ਆਉਣੀਆਂ, ਉਹਨੂੰ ਹਾਂ ਕਰਨਾ, ਜੱਫੀ ਪਾਉਣੀ, ਪਤਾ ਲੱਗ ਜਾਂਦਾ ਸੀ ਮੇਰਾ ਡੈਡੀ ਆ। ਤੇ ਕੱਲ੍ਹ ਸ਼ਾਮੀ 5 ਵਜੇ ਬਾਜ਼ਾਰੋਂ ਮੈਂ ਗੋਲੀਆਂ ਲੈ ਕੇ ਆਇਆ ਉਹਨੂੰ ਦੇਣਾ ਤੇ ਸ਼ੀਸ਼ੀ, ਤੇ ਠੀਕ ਨਹੀਂ ਸੀ। ਉਹ ਤੋਂ ਬਾਅਦ ਛੇਤੀ ਮੁੜ ਕੇ ਉਹ ਪੂਰਾ ਹੋ ਜਾਂਦਾ ਆ, 10-15 ਮਿੰਟਾਂ 'ਚ ਪੂਰਾ ਹੋ ਗਿਆ।
ਹਾਂ, ਬੜਾ ਇੱਕੋ ਬੇਟਾ ਹੈ ਮੇਰਾ, ਇਹੋ 1.25 ਲੱਖ ਬੇਟਾ ਹੈ। ਹਾਂ, ਗੁਰਕੀਰਤਨ ਸਿੰਘ ਮੇਰੇ ਨਾਂ ਹੈ ਬੇਟੇ ਦਾ। ਘਰ ਦੇ ਮੇਰੇ ਨੇ ਮੇਰੇ ਗੁਰਪ੍ਰੀਤ ਆ, ਉਹ ਅੱਗੇ ਨਹੀਂ ਠੀਕ, ਉਹਨਾਂ ਨੂੰ ਕੈਂਸਰ ਆ ਤੇ ਉਹ ਗੁਰੂ ਰਾਮਦਾਸ ਉਹ ਕੈਂਸਰ ਦੀ ਚੱਲਣ ਡਈ ਉਹਨਾਂ ਦੇ, ਕੀਮੋ ਲੱਗੀ, ਕਰਨਾ ਲੱਗੀ, ਹੁਣ ਗੋਲੀਆਂ ਚੱਲਦੀਆਂ। ਬਾਕੀ ਚਲੋ ਬਹੁਤ ਮਾੜੀ ਹੋਈ ਆ, ਚਲੋ ਹੁਣ ਆਪਾਂ ਕਰ ਨਹੀਂ ਕੱਖ ਜਾਂਦੇ, ਆਹ ਰੱਬ ਦਾ ਭਾਣਾ ਆ, ਠੀਕ ਆ ਨਾ? ਵੱਡਾ ਚਿਹਰਾ ਕਰਕੇ ਮੰਨਣਾ ਪਊ ਰੱਬ ਦਾ ਭਾਣਾ। ਬੜੇ ਸਾਰੀ ਉਮਰ ਦਾ ਦੁੱਖ ਰਹਿਣਾ ਆ ਜਿਹੜਾ ਸਾਨੂੰ ਛੱਡ ਗਿਆ ਉਹ ਅੱਜ। ਹਾਂ, ਬਹੁਤ ਮਾੜੀ ਗੱਲ ਹੋਈ।
ਇਲਾਜ ਵਗੈਰਾ ਤਾਂ ਚੱਲਦਾ?
ਹਾਂ, ਚੱਲਦਾ ਸੀ ਉਹਦਾ ਜੀ। ਹਾਂ, ਗੋਲੀਆਂ ਚੱਲਦੀਆਂ ਸੀ ਉੱਥੇ ਤੇ ਵਧੀਆ ਸੀ, ਚਲੋ ਬੜਾ ਕੋਈ ਗੱਲਾਂ ਮੈਂ ਕਰਨ ਵਾਲੀ ਗੱਲ ਨਹੀਂ ਕੋਈ ਗੱਲ। ਜੋ ਹੋਇਆ, ਜੋ ਰੱਬ ਨੇ ਕੀਤਾ, ਚਲੋ ਉਹਦੇ ਭਾਣੇ ਅੰਦਰ ਹੀ।